ਅਰੇ ਆ ਲਾ 300 ਦੇ ਸ਼ੀਸ਼ੇ ਲਿਆਵਾਂ 300 ਦੀਆਂ।
ਹਾਂ ਚਾਚਾ। 300 ਦੀ?
ਹਾਂ।
ਠੀਕ ਹੈ, ਇਧਰੋਂ ਲੈ ਆ ਇਹ।
ਉਹ ਇਧਰੋਂ।
ਇਧਰੋਂ?
ਹਾਂ।
ਇੱਧਰ ਕੀ ਆ?
ਆ ਜਾ ਦਿਖਾਵਾਂ। ਹਾਂ, ਪੱਕੀ।
ਪੱਕੀ ਗੱਲ ਆ? ਸੋਨੇ ਦੀ ਸ਼ੀਸ਼ੀ?
ਹਾਂ, ਸੋਨੇ ਦੀ ਸ਼ੀਸ਼ੀ ਹੈ ਇਹ।
ਲੈ ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ।
ਚੱਲ।
ਆ ਸਿਉਨੇ ਦੀਆਂ ਸ਼ੀਸ਼ੀਆਂ ਤੁਹਾਡੇ ਕੋਲ ਹੀ ਮਿਲਦੀਆਂ ਨੇ?
ਜੀ ਬਾਈ, ਬਿਲਕੁਲ।
300 ਦੀ ਕਹਿੰਦਾ ਚਾਚਾ ਬਈ।
ਹਾਂਜੀ ਬਾਈ।
ਉਰੇ ਆ ਚਾਚਾ। ਅੱਛਾ, ਪੱਕੀ ਗੱਲ ਆ ਵੀ 300 ਦੀ ਇਹ?
ਜੀ ਬਾਈ, ਬਿਲਕੁਲ।
ਤੇ ਕੀ ਪਾਉਂਦੇ ਹੋ ਇਹ ਚ?
ਇਹ 'ਚ ਬਾਈ ਆਤਰ ਤੇ ਊਦ ਫਿਲ ਕਰਕੇ ਦਿੰਦੇ ਆ ਨਾ। ਇਹ ਸ਼ਾਮ।
ਅੱਛਾ, ਕਿੰਨੇ ਤਰ੍ਹਾਂ ਦਾ ਗਾ?
ਹਾਂਜੀ, ਆਪਣੇ ਕੋਲੇ ਬਾਈ ਇੱਥੇ ਹੈਗਾ 400 ਪਲੱਸ।
ਠੀਕ ਹੈ ਜੀ, ਇਹ ਕਿੰਨਾ ਦਾ ਬਈ?
ਇਹ ਬਾਈ ਸ਼ਾਮਾ ਅਤਰ ਮਲੇਰਕੋਟਲੇ ਵਾਲਿਆਂ ਦਾ ਬ੍ਰਾਂਡ ਹੈਗਾ।
ਕਿਹੜੀਆਂ ਕਿਹੜੀਆਂ ਹੋਣਗੀਆਂ?
ਲਗਭਗ ਬਈ ਮਹਿੰਗੇ ਤੋਂ ਮਹਿੰਗੇ ਬ੍ਰਾਂਡ ਨੇ ਜਿਹੜੇ ਸਾਰੇ ਹੈ ਨਾ, ਉਹ ਹੈਗੇ ਨੇ ਆਪਣੇ ਕੋਲੇ, ਤੇ ਅਰੇਬੀਅਨ ਹੈਗੇ ਨੇ ਜਿਹੜੇ, ਉਹ ਹੈਗੇ ਨੇ, ਦੁਬਈ ਵਾਲੇ ਵੀ ਹੈਗੇ ਨੇ, ਲਗਭਗ ਬਈ ਸਾਰੀਆਂ ਹੀ ਨੇਗੀਆਂ।
ਹਾਂ, ਸਾਰੇ ਨੇ ਗਏ ਆ ਬਈ।
ਜੀ ਬਾਈ।
ਠੀਕ ਹੈ, ਹੋਰ ਕੀ ਮਿਲ ਜਾਂਦਾ ਬਈ ਇਤਰ ਊਦ ਤੋਂ ਇਲਾਵਾ?
ਇਤਰ ਤੋਂ ਇਲਾਵਾ ਬਾਈ ਆਪਣੇ ਕੋਲ ਮਿਲ ਜਾਂਦੇ ਨੇ, ਜਿਵੇਂ ਹੁਣ ਆਹ ਇੱਧਰ ਮੁਰੱਬੇ ਲੱਗੇ ਪਏ ਨੇ ਨਾ, ਖਜੂਰਾਂ ਵਾਲਾ ਲੱਗਿਆ ਪਿਆ, ਜਿਵੇਂ ਡਰਾਈ ਫਰੂਟਸ ਵਾਲਾ ਲੱਗਿਆ ਪਿਆ।
ਹਾਂ ਹਾਂ,
ਇਸ ਤੋਂ ਇਲਾਵਾ ਆਪਣੇ ਕੋਲ ਆਹ ਖੰਘ ਤੋਂ ਰਾਹਤ ਦਵਾਈ ਤਿਆਰ ਕਰੀ ਹੋਈ ਹੈ, ਇਹ ਪਈ ਹੈਗੀ ਨਾ, ਕਲੌਂਜੀ ਪਈ ਹੈ, ਤੇ ਇੱਧਰ ਆ ਸਾਰੇ ਪਰਫਿਊਮ ਵਾਲਾ ਸੈਕਸ਼ਨ ਲੱਗਿਆ ਪਿਆ ਹੈਗਾ।
ਠੀਕ ਹੈ। ਠੀਕ ਹੈ ਬਾਈ, ਇਹਦੇ ਲਈ ਆਪਾਂ ਨੂੰ ਕਿੱਥੇ ਆਉਣਾ ਪਊਗਾ ਵੀਰੇ?
ਇਹਦੇ ਲਈ ਵੀ ਆਪਾਂ ਨੂੰ ਪੁਰਾਣੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਜਿਹੜੀ ਨਵੀਂ ਮਾਰਕੀਟ ਬਣੀ ਆ, ਉਹਦੇ ਵਿੱਚ ਸ਼ਾਮਾ ਅਤਰ ਦੀ ਸ਼ਾਪ ਆ ਵੀਰੇ।
ਠੀਕ ਹੈ, ਕਦੇ ਐ ਤਾਂ ਨਹੀਂ ਹੁੰਦਾ ਵੀ ਕਦੇ ਬੰਦ ਹੁੰਦੀ ਦੁਕਾਨ?
ਨਹੀਂ ਬਾਈ, 365 ਦਿਨ ਓਪਨ ਰਹਿੰਦੀ ਹੈਗੀ।
ਪੂਰਾ ਓਪਨ ਰਹਿੰਦੀ ਹੈ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਬਾਈ?
ਅਸੀਂ ਬਾਈ 9 ਵਜੇ ਤੋਂ ਲੈ ਕੇ 9 ਵਜੇ ਤੱਕ।
ਠੀਕ ਹੈ, ਬਾਕੀ ਬਾਈ ਸਕਰੀਨ ਤੇ ਨੰਬਰ ਆ, ਬਾਈਆਂ ਨੂੰ ਸੰਪਰਕ ਕਰੋ, ਕਦੋਂ ਵੀ ਆ ਸਕਦੇ ਹੋਗੇ। ਬਹੁਤ ਘੈਂਟ ਤਰ੍ਹਾਂ ਦੀਆਂ ਖੁਸ਼ਬੂਆਂ। ਲਾਸਟਿੰਗ ਕਿੰਨੀ ਹੁੰਦੀ ਹੈ ਬਾਈ?
ਇਹਨਾਂ ਦੇ ਬਾਈ ਬਾਡੀ ਤੇ ਤਾਂ 24 ਘੰਟੇ ਪਲੱਸ ਹੁੰਦੀ ਆ ਨਾ, ਤੇ ਕੱਪੜਿਆਂ ਤੇ 7-7 ਦਿਨ ਰਹਿ ਜਾਂਦੀ ਹੁੰਦੀ ਹੈਗੀ।
ਠੀਕ ਹੈ, ਆ ਜਾਓ ਬਾਈ ਸ਼ਾਮਾ ਅਤਰਜ ਬਰਨਾਲੇ ਵਿੱਚ।
ਹਾਂਜੀ।